Hello guys, I hope ਕਿ ਆਪ ਸਭ ਠੀਕ ਠਾਕ ਹੋਵੋਗੇ। ਮੈਂ ਹਾਂ baljit kotli, ਤੁਸੀਂ ਜੁੜ ਚੁੱਕੇ ਮਾਈ YouTube channel baljit kotli ਨਾਲ। ਸੋ ਅੱਜ ਅਸੀਂ ਚੱਲੇ ਹਾਂ ਅਜਨਾਲੇ ਸੈਲਫੀ ਸਟਿੱਕ ਲੈਣ ਤੇ ਤੁਹਾਨੂੰ ਸੈਲਫੀ ਸਟਿੱਕ ਦਾ ਰਿਵਿਊ ਦਿਖਾਵਾਂਗੇ। ਸੋ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਸੋ ਮਿਲਦੇ ਹਾਂ ਅਜਨਾਲੇ। ਸੋ ਅਸੀਂ ਜਾ ਰਹੇ ਹਾਂ ਅਜਨਾਲੇ ਤੇ ਸੋਚਿਆ ਰਸਤੇ ਦਾ ਵਿਊ ਆਪਣੇ ਦਰਸ਼ਕਾਂ ਨੂੰ ਵਿਖਾ ਦਈਏ। ਤੇ ਆ ਇੱਧਰ ਵੀ ਸਰਸੋਂ ਆ ਇੱਟਾਂ ਬਣਦੀਆਂ ਤੁਸੀਂ ਵੇਖ ਸਕਦੇ ਹੋ। ਤੇ ਅਸੀਂ ਪਿੰਡ ਵਿੱਚ ਪਹੁੰਚ ਚੁੱਕੇ ਹਾਂ ਤੇ ਪਿੰਡ ਦੇ ਵਿੱਚੋਂ ਦੀ ਲੰਘਦੇ ਹੋਏ ਆ ਤੁਸੀਂ ਇੱਕ ਟਾਵਰ ਵੇਖ ਸਕਦੇ ਹੋ। ਤੇ ਅਸੀਂ ਪਿੰਡ ਦੇ ਬਾਜ਼ਾਰ ਦੇ ਵਿੱਚ ਆ ਗਏ ਹਾਂ ਤੇ ਬਾਜ਼ਾਰ ਲੰਘਦੇ ਹੋਏ ਅੱਗੇ ਆ ਗਏ ਹਾਂ। ਤੇ ਆ ਤੁਸੀਂ ਖੱਬੀ ਸਾਈਡ ਤੇ ਸਰੋਂ ਵੇਖ ਸਕਦੇ ਹੋ। ਤੇ ਆਹ ਸੜਕ ਦਾ ਨਜ਼ਾਰਾ ਤੇ ਆਹ ਸਾਹਮਣੇ ਮੋੜ ਆ ਗਿਆ ਤੇ ਆਹ ਸਾਡੇ ਪਿੰਡ ਦੀ ਨਹਿਰ ਆ ਗਈ। ਤੇ ਨਹਿਰ ਦੇ ਵਿੱਚੋਂ ਦੀ ਲੰਘਦੇ ਹੋਏ ਆ ਤੁਸੀਂ ਵੇਖ ਸਕਦੇ ਹੋ ਦੋਨੋਂ ਸਾਈਡਾਂ ਤੇ ਬਹੁਤ ਹੀ ਵਧੀਆ ਰੁੱਖ ਨੇ। ਤੇ ਆਹ ਤੁਸੀਂ ਦੋਨਾਂ ਸਾਈਡਾਂ ਤੇ ਰੁੱਖ ਵੇਖ ਸਕਦੇ ਹੋ। ਤੇ ਅਸੀਂ ਆ ਚੁੱਕੇ ਹਾਂ ਅਜਨਾਲੇ ਦੇ ਲਾਗੇ। ਆਹ ਸਾਹਮਣੇ ਬਾਬਾ ਜੀ ਦਾ ਗੁਰਦੁਆਰਾ ਆ ਗਿਆ, ਬਾਬੇ ਦੇ ਮਹਿਲ। ਤੇ ਅਸੀਂ ਅੱਗੇ ਆ ਗਏ ਹਾਂ ਆ ਗਏ ਹਾਂ ਤੇ ਆਹ ਤੁਸੀਂ ਵੇਖ ਸਕਦੇ ਹੋ ਬਾਜ਼ਾਰ। ਤੇ ਅਸੀਂ ਪਹੁੰਚ ਚੁੱਕੇ ਹਾਂ ਅਜਨਾਲੇ ਦੇ ਲਾਗੇ। ਤੇ ਆਹ ਹੁਣ ਅੱਗੇ ਇੱਕ ਮੋੜ ਆ ਗਿਆ ਵਾ ਪਾਰਕ ਦੇ ਲਾਗੇ। ਆ ਅਜਨਾਲੇ ਦਾ ਚੌਂਕ ਜਿਹਨੂੰ ਕਹਿ ਸਕਦੇ ਹਾਂ। ਆ ਸਾਹਮਣੇ ਗੱਡੀਆਂ ਲੱਗੀਆਂ ਤੇ ਅਜਨਾਲੇ ਨੂੰ ਅਸੀਂ ਮੁੜ ਚੁੱਕੇ ਹਾਂ ਤੇ ਸਾਹਮਣੇ ਅਸੀਂ ਪੁਲ ਦੇ ਉੱਪਰ ਆ ਚੁੱਕੇ ਹਾਂ। ਤੇ ਅਸੀਂ ਆ ਤੁਹਾਨੂੰ ਦਿਖਾ ਦਈਏ, ਸੱਜੇ ਖੱਬੇ ਦਰਸ਼ਕ ਜਾਂਦੇ ਨੇ। ਅਸੀਂ ਹੁਣ ਬਾਜ਼ਾਰ ਦੇ ਵਿੱਚ ਵੜ ਚੁੱਕੇ ਹਾਂ ਤੇ ਆ ਆ ਗਿਆ ਸਾਡਾ ਏਰੀਆ, ਸਾਡਾ ਅਜਨਾਲਾ ਤੇ ਅਜਨਾਲੇ ਦਾ ਆਸ-ਪਾਸ ਦਾ ਏਰੀਆ। ਤੇ ਆ ਸੀ ਅਜਨਾਲਾ ਤੇ ਤੁਹਾਨੂੰ ਖੜਦੇ ਹੁਣ ਸਿੱਧਾ ਦੁਕਾਨ ਵਾਲੇ ਕੋ। ਸੋ ਆ ਤੁਸੀਂ ਇਹਨਾਂ ਵੀਰਾਂ ਦੀ ਦੁਕਾਨ ਵੇਖ ਸਕਦੇ ਹੋ। ਅਸੀਂ ਆ ਚੁੱਕੇ ਹਾਂ ਇਹਨਾਂ ਦੀ ਦੁਕਾਨ ਤੇ। ਸੋ ਅਸੀਂ ਦੁਕਾਨ ਦੇ ਅੰਦਰ ਆ ਚੁੱਕੇ ਹਾਂ ਤੇ ਸਾਨੂੰ ਗੈਰੀ ਵੀਰ ਨੇ ਸੈਲਫੀ ਸਟਿੱਕ ਵਿਖਾਈ ਤੇ ਸਾਨੂੰ ਸੈਲਫੀ ਸਟਿੱਕ ਪਸੰਦ ਆ ਗਈ ਤੇ ਬਹੁਤ ਹੀ ਨਰਮ ਦਿਲ ਇਨਸਾਨ ਹਨ। ਸੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਅਜਨਾਲੇ ਗੈਰੀ ਟੈਲੀਕਾਮ ਤੇ। ਤੇ ਗੈਰੀ ਟੈਲੀਕਾਮ ਅਜਨਾਲੇ ਅਸੀਂ ਆ ਚੁੱਕੇ ਹਾਂ ਤੇ ਇੱਥੇ ਗੱਲਬਾਤ ਕਰਦੇ ਹਾਂ ਇਹਨਾਂ ਵੀਰਾਂ ਦੇ ਨਾਲ ਜਿਨ੍ਹਾਂ ਤੋਂ ਅਸੀਂ ਸੈਲਫੀ ਸਟਿੱਕ ਖੜੀ ਸੀ ਤੇ ਤੁਹਾਡੀ ਗੱਲਬਾਤ ਕਰਾਉਂਦੇ ਉਹਨਾਂ ਵੀਰਾਂ ਦੇ ਨਾਲ। ਸੋ ਤੁਸੀਂ ਜੁੜੇ ਰਹਿਣਾ ਮੇਰੇ ਨਾਲ। ਮਾਈ YouTube channel baljit kotli ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ ਤੇ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਗੈਰੀ ਵੀਰ ਦੇ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਵੀਰ ਨੇ ਆਪਣੇ ਕੋਲ ਸੈਲਫੀ ਸਟਿੱਕ ਖੜੀ ਔਰ ਇਹਨਾਂ ਦੇ ਵਲੌਗ ਬਹੁਤ ਸੋਹਣੇ ਹੁੰਦੇ ਆ ਔਰ ਰਿਵਿਊ ਦੇਣ ਆਏ ਸੀਗੇ ਕਿ ਤੁਹਾਡੀ ਸੈਲਫੀ ਸਟਿੱਕ ਬਹੁਤ ਵਧੀਆ, ਤੇ ਮੈਂ ਕਿਹਾ ਭਰਾਵਾ ਇਦਾਂ ਹੀ ਆ, ਬਸ ਆਪਾਂ ਗਾਹਕ ਨੂੰ ਵਧੀਆ ਚੀਜ਼ ਦਵਾਂਗੇ ਤੇ ਫੇਰ ਹੀ ਗੱਲਬਾਤ ਬਣਦੀ ਹੈ।
ਹੈਲੋ ਵੀਰ ਜੀ।
ਬਾਕੀ ਵੀਰ ਦੇ ਫੋਲੋ ਕਰਕੇ ਵੇਖੋ, ਚੈਨਲ 'ਤੇ ਵੇਖੋ, ਬਹੁਤ ਸੋਹਣਾ ਕੰਟੈਂਟ ਆ, ਮਜ਼ੇ ਵਾਲਾ ਕੰਟੈਂਟ ਆ, ਕਿਤੇ ਵੇਖੋਗੇ ਤੇ ਬਹੁਤ ਸੋਹਣਾ ਟਾਈਮ ਪਾਸ ਹੁੰਦਾ। ਇਹ ਵੀ
ਸੋ ਸਾਡਾ ਵੀਰ ਇੱਕ ਆ ਪਿੱਛੇ ਆ, ਇਹਨੂੰ ਵੀ ਕਹਿੰਦੇ ਕੈਮਰੇ ਦੇ ਸਾਹਮਣੇ ਆ ਵੀ।
ਹੈਲੋ।
ਸੋ ਜੇ ਸਾਡਾ ਅੱਜ ਵਾਲਾ ਵਲੌਗ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਤੇ ਜਿੰਨ ਸੋ ਜਿਨ੍ਹਾਂ ਵੀਰਾਂ
ਉਹ ਸਾਡੀ ਦੁਕਾਨ ਤੇ ਆਓ ਔਰ ਸਾਡੇ ਕੋਲ ਸੈਲਫੀ ਸਟਿਕ ਲੈ ਕੇ ਜਾਓ ਔਰ ਆਪਾਂ ਤੁਹਾਨੂੰ ਬਹੁਤ ਜਾਇਜ਼ ਰੇਟ ਤੇ ਦਵਾਂਗੇ ਸੈਲਫੀ ਸਟਿਕ। ਔਰ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਨੂੰ ਤੁਸੀਂ ਦਬਾ ਦਿਓ ਔਰ ਕਮੈਂਟਸ ਜ਼ਰੂਰ ਦੇਣਾ ਆਪਣੇ ਵਧੀਆ ਵਧੀਆ।
ਸੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਤੇ ਜਿਨ੍ਹਾਂ ਵੀਰਾਂ ਨੂੰ ਸੈਲਫੀ ਸਟਿੱਕ ਦੀ ਲੋੜ ਹੋਵੇ, ਉਹ ਗੈਰੀ ਟੈਲੀਕਾਮ ਅਜਨਾਲਾ ਅੰਮ੍ਰਿਤਸਰ ਰੋਡ ਤੇ ਆਣ ਕੇ ਖਰੀਦ ਸਕਦਾ ਹੈ। ਤੇ ਇਹਨਾਂ ਵੀਰਾਂ ਕੋਲ ਤੁਸੀਂ ਆਣ ਕੇ ਕੋਈ ਵੀ ਚੀਜ਼ ਖਰੀਦ ਸਕਦੇ ਹੋ, ਜਿੱਥੋਂ ਤੁਹਾਨੂੰ ਸੈਕਿੰਡ ਹੈਂਡ ਫੋਨ ਵੀ ਮਿਲ ਸਕਦੇ ਆ। ਤੁਸੀਂ ਕੁਝ ਵੀ ਇੱਥੋਂ ਆਣ ਕੇ ਖਰੀਦ ਸਕਦੇ ਹੋ। ਮੋਬਾਈਲਾਂ ਦੇ ਕਵਰ ਹੋ ਗਏ, ਮੋਬਾਈਲਾਂ ਦਾ ਆਲ ਸਾਰਾ ਸਮਾਨ ਤੁਹਾਨੂੰ ਮਿਲ ਸਕਦਾ ਵਾ। ਸੋ ਅਸੀਂ ਹੁਣ ਚੱਲੇ ਆ ਪਿੰਡ ਨੂੰ ਤੇ ਅਸੀਂ ਪਿੰਡ ਜਾ ਕੇ ਘਰੇ ਸੈਲਫੀ ਸਟਿੱਕ ਦਾ ਰਿਵਿਊ ਦੇਵਾਂਗੇ। ਤੁਸੀਂ ਬਣੇ ਰਹਿਣਾ ਮੇਰੇ ਨਾਲ।
ਸੋ ਦੋਸਤੋ, ਅਸੀਂ ਗਏ ਸੀ ਅਜਨਾਲੇ ਤੇ ਅਜਨਾਲਿਓਂ ਖਰੀਦੀ ਸੈਲਫੀ ਸਟਿੱਕ, ਤੇ ਸੈਲਫੀ ਸਟਿੱਕ ਜਿਹੜੀ ਉਹ ਅਸੀਂ ਘਰ ਲੈ ਆਂਦੀ ਆ ਤੇ ਤੁਹਾਨੂੰ ਡੱਬਾ ਖੋਲ ਕੇ ਤੇ ਉਹਦਾ ਸੈਲਫੀ ਸਟਿੱਕ ਦਾ ਜਿਹੜਾ ਰਿਵਿਊ ਉਹ ਤੁਹਾਨੂੰ ਦਿਖਾਉਨੇ ਆ, ਤੇ ਤੁਸੀਂ ਜੁੜੇ ਰਹੋ ਮੇਰੇ ਨਾਲ। ਸੋ ਆਹ ਸੀਗੀ ਸੈਲਫੀ ਸਟਿੱਕ ਜਿਹੜੀ ਅਸੀਂ ਲੈ ਕੇ ਆਏ ਆ, ਤੇ ਇਹਦੇ ਵਿੱਚੋਂ ਕੀ ਕੀ ਨਿਕਲਿਆ ਇਹ ਤੁਹਾਨੂੰ ਦਿਖਾ ਦਿੰਨੇ ਆ। ਜਿਹਦੇ ਉੱਤੇ ਲਿਖਿਆ ਵਾਇਰਲੈਸ, ਇੱਕ ਤੁਹਾਨੂੰ ਇਸ ਤਰ੍ਹਾਂ ਦਾ ਬਟਨ ਜਿਹਾ ਮਿਲੇਗਾ ਜੋ ਵਾਇਰਲੈਸ ਆ, ਬਲੂਟੁੱਥ ਨਾਲ ਕਨੈਕਟ ਹੋ ਜਾਂਦਾ। ਸੋ ਆਹ ਡੱਬੀ ਦੀ ਦੂਸਰੀ ਸਾਈਡ, ਸੋ ਤੁਸੀਂ ਡੱਬੀ ਦੇ ਉੱਤੇ ਸੈਲਫੀ ਵੀ ਵੇਖ ਸਕਦੇ ਹੋ। ਇਹਦੇ ਵਿੱਚ ਇੱਕ ਡਾਟਾ ਕੇਬਲ ਨਿਕਲੀ ਆ ਜਿਹਦੇ ਨਾਲ ਚਾਰਜ ਹੁੰਦੀ ਆ, ਤੇ ਵਿੱਚੋਂ ਇੱਕ ਸੈਲਫੀ ਸਟਿੱਕ ਜਿਹੜੀ ਨਿਕਲੀ ਆ ਉਹ ਮਦਰਬੋਰਡ, ਟਰਾਈਬੋਰਡ ਵਗੈਰਾ ਜੋ ਵੀ ਉਹ ਇਦਾਂ ਦਾ ਵਾ। ਡੱਬੀ ਦੇ ਵਿੱਚ ਫਿਲਹਾਲ ਇੰਨਾ ਕੁਝ ਹੀ ਹੁੰਦਾ ਵਾ, ਤੇ ਤੁਹਾਨੂੰ ਹੁਣ ਅੱਗੇ ਵਿਖਾਉਂਦੇ ਆ। ਸੋ ਤੁਸੀਂ ਵੇਖ ਸਕਦੇ ਹੋ ਲੀਡ ਦੋਸਤੋ ਐਨੀ ਕੁ ਹੁੰਦੀ ਆ। ਸੋ ਆਹ ਹੁੰਦਾ ਵਾ ਵਾਇਰਲੈਸ ਬਲੂਟੁੱਥ। ਇਸ ਨੂੰ ਜ਼ੂਮ ਕਰਕੇ ਵਿਖਾ ਦਿੰਨੇ ਆ। ਬਲੂਟੁੱਥ ਨਾਲ ਕਨੈਕਟ ਹੋ ਜਾਂਦਾ ਤੇ ਤੁਸੀਂ ਇਸ ਬਟਨ ਤੋਂ ਜਿੱਥੇ ਮਰਜ਼ੀ ਸੈਲਫੀ ਸਟਿੱਕ ਨੂੰ ਰੱਖ ਕੇ ਫੋਟੋ ਖਿੱਚ ਸਕਦੇ ਹੋ। ਆ ਇਹਦੇ ਐਂਗਲ ਹਨ, ਐਦਾਂ ਟਿਕਾ ਸਕਦੇ ਹੋ। ਸੋ ਦੋਸਤੋ, ਇਹ ਟਰਾਈਬੋਰਡ ਸੈਲਫੀ ਸਟਿੱਕ ਖੋਲ੍ਹ ਕੇ ਇਸ ਤਰ੍ਹਾਂ ਐਂਗਲ ਬਣ ਜਾਂਦਾ ਵਾ। ਥੋੜ੍ਹਾ ਜਿਹਾ ਇਸ ਨੂੰ ਅਸੀਂ ਲੌਂਗ ਕੀਤਾ ਤੇ ਇਸ ਦਾ ਟਰਾਈਬੋਰਡ ਦਾ ਸੈਲਫੀ ਸਟਿੱਕ ਦਾ ਉੱਪਰਲਾ ਜਿਹੜਾ ਹੈਂਡਲ ਵਾ, ਇਸ ਨੂੰ ਵੀ ਤੁਸੀਂ ਬਦਲ ਸਕਦੇ ਹੋ। ਸੋ ਥੋੜ੍ਹਾ ਜਿਹਾ ਅਸੀਂ ਇਹਨੂੰ ਲੰਬਾ ਕੀਤਾ, ਐਂਗਲ ਬਦਲਿਆ ਅਤੇ ਆਹ ਜਿਹੜੀ ਚਿੱਟੀ ਲਾਈਟ ਆ ਇਹ ਤੁਹਾਨੂੰ ਜਗਾ ਕੇ ਵਿਖਾਵਾਂਗੇ। ਪਿਛਲੀ ਸਾਈਡ ਤੇ ਇੱਕ ਬਟਨ ਦਿੱਤਾ ਵਾ, ਉਹ ਤੁਸੀਂ ਵੇਖ ਸਕਦੇ ਹੋ। ਇਸ ਬਟਨ ਤੋਂ ਇਹ ਵਾਈਟ ਕਲਰ ਦੀ ਡੱਬੀ ਚੱਲਦੀ ਆ। ਸੋ ਵਾਈਟ ਕਲਰ ਦੀ ਡੱਬੀ ਤੁਸੀਂ ਚੱਲਦੀ ਵੇਖ ਸਕਦੇ ਹੋ। ਇਹ ਨੋਰਮਲ ਲਾਈਟ ਆ, ਥੋੜ੍ਹੀ ਤੇਜ਼ ਕਰਦੇ ਆ। ਨਾਈਟ ਰਾਤ ਵਿੱਚ ਤੁਸੀਂ ਫੋਟੋ ਵੀ ਸੌਖੀ ਖਿੱਚ ਸਕਦੇ ਹੋ ਤੇ ਵੀਡੀਓ ਵੀ ਸੌਖੀ ਅਤੇ ਵਧੀਆ ਬਣਾ ਸਕਦੇ ਹੋ। ਉਹ ਤੁਸੀਂ ਇਸ ਨੂੰ ਮੋੜ ਕੇ ਇਸ ਤਰ੍ਹਾਂ ਵੀ ਕਰ ਸਕਦੇ ਹੋ ਤੇ ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਕਰ ਸਕਦੇ ਹੋ। ਇਹਦੇ ਵਿੱਚ ਮੋਬਾਈਲ ਕਿਵੇਂ ਫਿੱਟ ਕਰਨਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਦੋ ਪਿੰਨਾਂ ਹੁੰਦੀਆਂ ਹਨ ਜਿਹਦੇ ਨਾਲ ਤੁਹਾਡਾ ਮੋਬਾਈਲ ਅਟੈਚ ਹੋ ਜਾਂਦਾ ਹੈ। ਸੋ ਆ ਤੁਸੀਂ ਐਂਗਲ ਵੇਖ ਸਕਦੇ ਹੋ, ਇਹਦੇ ਵਿੱਚ ਤੁਹਾਡਾ ਮੋਬਾਈਲ ਅਟੈਚ ਹੋ ਜਾਵੇਗਾ। ਸੋ ਤੁਸੀਂ ਆਪਣਾ ਮੋਬਾਈਲ ਇਹਦੇ ਵਿੱਚ ਇਸ ਤਰ੍ਹਾਂ ਅਟੈਚ ਕਰ ਸਕਦੇ ਹੋ। ਮੋਬਾਈਲ ਦਾ ਐਂਗਲ ਵੀ ਬਦਲ ਸਕਦੇ ਹੋ, ਇਸ ਤਰ੍ਹਾਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਤੇ ਇਸ ਨੂੰ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਸੋ ਤੁਸੀਂ ਇਸ ਸੈਲਫੀ ਸਟਿੱਕ ਨੂੰ ਤਿੰਨ ਫੁੱਟ ਤੱਕ ਇਸ ਤਰ੍ਹਾਂ ਲੰਬਾ ਵੀ ਕਰ ਸਕਦੇ ਹੋ। ਆਨਲਾਈਨ ਇਸ ਦਾ ਰੇਟ ਇੱਕ ਹਜ਼ਾਰ ਦੇ ਕਰੀਬ ਹੈ ਤੇ ਬਾਜ਼ਾਰ ਨਾਲੋਂ ਸਾਨੂੰ ਸਸਤੇ ਭਾਅ ਮਿਲ ਗਈ। ਗੈਰੀ ਟੈਲੀਕਾਮ ਹੋਣਾਂ ਤੋਂ ਬਹੁਤ ਹੀ ਸਾਨੂੰ ਸਸਤੇ ਭਾਅ ਦੋ ਸੌ ਸੱਤਰ ਰੁਪਏ ਦੀ ਮਿਲ ਗਈ। ਸੋ ਇਹਦੇ ਵਿੱਚ ਇੱਕ ਸੈੱਲ ਵੀ ਪਾਇਆ ਜਾਂਦਾ ਹੈ, ਇਹ ਵਾਇਰਲੈਸ ਬਟਨ ਨੂੰ ਖੋਲ੍ਹ ਕੇ। ਸੈੱਲ ਦਾ ਨੰਬਰ ਸੀ ਆਰ ਸੋਲਾਂ ਬੱਤੀ ਵੀ ਥ੍ਰੀ ਹੈ। ਤੁਸੀਂ ਇਸ ਤਰ੍ਹਾਂ ਆਪਣੀ ਫੋਟੋ ਵੀ ਖਿੱਚ ਸਕਦੇ ਹੋ ਅਤੇ ਆਪਣੀ ਵੀਡੀਓ ਵੀ ਸ਼ੂਟ ਕਰ ਸਕਦੇ ਹੋ। ਜੇਕਰ ਇਸ ਦੇ ਸਟੈਂਡ ਦੀ ਗੱਲ ਕਰੀਏ, ਬਹੁਤ ਹੀ ਵਧੀਆ ਅਤੇ ਮਜ਼ਬੂਤ ਹੈ। ਇਸ ਤਰ੍ਹਾਂ ਉੱਪਰ ਲਾਈਟ ਜੋ ਹੈ ਉਹ ਚੱਲਦੀ ਹੈ।
ਸੋ ਅੱਜ ਵਾਲੀ ਵੀਡੀਓ ਜੋ ਕਿ ਸੈਲਫੀ ਸਟਿੱਕ ਤੇ ਸਾਡਾ ਵੀਡੀਓ ਵਲੌਗ, ਤੁਹਾਨੂੰ ਅੱਜ ਵਾਲਾ ਮੇਰਾ ਵਲੌਗ ਕਿਵੇਂ ਦਾ ਲੱਗਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮਿਲਦੇ ਆਂ ਅਗਲੇ ਬਲੌਗ ਦੇ ਨਾਲ। ਤੇ ਵੀਡੀਓ ਨੂੰ ਫੁੱਲ ਵੇਖਣਾ ਤਾਂ ਕਿ ਅੱਗੇ ਅਸੀਂ ਚੰਗਾ ਕੁਝ ਲੈ ਕੇ ਤੁਹਾਡੇ ਤੱਕ ਪਹੁੰਚ ਸਕੀਏ।